ਪਿਤਰੀ ਪਕਸ਼ ਦੇ ਵਿੱਚ, ਸ਼ਰਾਧਾਂ ਦੇ ਵਿੱਚ ਜਿਹੜਾ ਮੂਲ ਰੂਪ ਦੇ ਵਿੱਚ ਸ਼ਰਾਧ ਹੈ, ਇਹ ਸ਼ਰਧਾ ਦਾ ਇੱਕ ਵਿਸ਼ੇ ਹੈ। ਸ਼ਰਧਾ ਆਪਣੇ ਪਿਤਰਾਂ ਦੇ ਨਿਮਿਤ, ਆਪਣੇ ਬੜੇ ਬਜ਼ੁਰਗਾਂ ਦੇ ਨਿਮਿਤ ਇਹ ਪਿਤਰੀ ਪਕਸ਼ ਚੱਲਿਆ ਆ ਰਿਹਾ ਹੈ ਔਰ ਅੱਜ ਦਾ ਨਹੀਂ, ਪੁਰਾਤਨ ਸਮੇਂ ਤੋਂ ਚੱਲਿਆ ਆ ਰਿਹਾ ਹੈ। ਔਰ ਪਿਤਰੀ ਪਕਸ਼ ਦੇ ਵਿੱਚ ਕਈ ਕਾਰਜ ਇਹੋ ਜਿਹੇ ਨੇ ਵੀ ਜਿਹੜੇ ਆਪਾਂ ਕਰ ਸਕਦੇ ਹਾਂ, ਕਈ ਕਾਰਜ ਵਰਜਿਤ ਨੇ। ਜਿਵੇਂ ਸ਼ੁਭ ਕਾਰਜ, ਸ਼ੁਭ ਕਾਰਜ ਇਸ ਤਰ੍ਹਾਂ ਜਿਵੇਂ ਵਿਵਾਹ ਨਹੀਂ ਕਰ ਸਕਦੇ, ਗ੍ਰਹਿ ਪ੍ਰਵੇਸ਼ ਨਹੀਂ ਕਰ ਸਕਦੇ, ਵਾਹਨ ਨਹੀਂ ਖਰੀਦ ਸਕਦੇ, ਕੋਈ ਕੱਪੜਾ ਨਹੀਂ ਖਰੀਦ ਸਕਦੇ। ਇਹ ਚੀਜ਼ਾਂ ਨੂੰ ਸ਼ਾਸਤਰਾਂ ਦੇ ਵਿੱਚ ਮਨਾਹੀ ਕੀਤੀ ਗਈ ਹੈ। ਕਾਰਨ ਕੀ ਹੈ ਕਿ ਜਿਹੜੇ ਕਿ ਆਪਣੇ ਪਿੱਤਰ ਨੇ, ਆਪਣੇ ਪੂਰਵਜ ਨੇ, ਮੰਨ ਲਓ ਆਪਣੇ ਪੜਦਾਦਾ ਜੀ ਨੇ, ਦਾਦਾ ਜੀ ਨੇ, ਜਾਂ ਮਤਲਬ ਜਿੰਨੇ ਵੀ ਆਪਣੇ ਪੂਰਵਜ ਨੇ, ਉਹਨਾਂ ਦਾ ਕਿਸੇ ਦੀ ਸਰੀਰ ਛੱਡ ਕੇ ਉਹਨਾਂ ਦੇ ਨਿਮਿਤ ਅਸੀਂ ਸ਼ਰਾਧਾਂ ਦੇ ਵਿੱਚ ਤਰਪਣ ਕਰਦੇ ਹਾਂ, ਉਹਨਾਂ ਦੇ ਨਿਮਿਤ ਅਸੀਂ ਭੋਜਨ ਕਰਵਾਉਂਦੇ ਹਾਂ, ਤਾਂ ਕਿ ਉਹਨਾਂ ਦੀ ਬਲੈਸਿੰਗਸ, ਉਹਨਾਂ ਦਾ ਆਸ਼ੀਰਵਾਦ ਸਾਡੇ ਸਾਰੇ ਪਰਿਵਾਰ ਦੇ ਉੱਤੇ ਬਣਿਆ ਰਹੇ। ਜਿਵੇਂ ਨਾਖੂਨ ਨਹੀਂ ਕੱਟਦੇ, ਬਾਲ ਨਹੀਂ ਕਟਵਾਉਂਦੇ, ਸ਼ੇਵ ਨਹੀਂ ਕਰਦੇ, ਇਹ ਸਾਰੇ ਕਾਰਜ ਵਰਜਿਤ ਮੰਨੇ ਗਏ ਨੇ। ਔਰ ਜਿੰਨਾ 15 ਦਿਨ ਉਹਨਾਂ ਦੇ ਨਿਮਿਤ ਅਸੀਂ ਭਗਵਾਨ ਸੂਰਜ ਦੇਵ ਦੀ ਆਰਾਧਨਾ ਕਰੀਏ, ਉਹਨਾਂ ਦੇ ਨਿਮਿਤ ਗਾਇਤਰੀ ਦਾ ਪਾਠ ਕਰੀਏ, ਉਹਨਾਂ ਦੇ ਨਿਮਿਤ ਦੀਨ ਦੁਖੀਆਂ ਨੂੰ, ਜ਼ਰੂਰਤਮੰਦਾਂ ਨੂੰ ਆਪਾਂ ਵਸਤਰ ਦਾਨ ਕਰੀਏ, ਉਹਨਾਂ ਦੇ ਨਿਮਿਤ ਆਪਾਂ ਭੋਜਨ ਕਰਵਾਈਏ, ਕੋਈ ਵੀ ਉਹਨਾਂ ਦੀ ਜੋ ਵੀ ਇੱਛਾਵਾਂ ਨੂੰ ਅਸੀਂ ਇਸ ਸਮੇਂ ਦੇ ਵਿੱਚ ਜੇ ਅਸੀਂ ਪੂਰਨ ਕਰਦੇ ਹਾਂ, ਸਮਝ ਲਓ ਸਾਰੇ ਪਰਿਵਾਰ ਦੇ ਉੱਤੇ ਬਹੁਤ ਆਸ਼ੀਰਵਾਦ ਮਿਲਦਾ।